ਰੁਪਈਆ ਤਾਂ ਲੱਗ ਗਿਆ ਚਾਲੀ ਬਿਆਲੀ ਲੱਖ ਰੁਪਈਆ।
ਚਾਲੀ ਬਾਈ ਲੱਖ ਕਿਵੇਂ ਇਕੱਠਾ ਕੀਤਾ ਵੀਰੇ?
ਬਸ ਇੱਦਾਂ ਹੀ ਕੁਛ ਜ਼ਮੀਨ ਵਗੈਰਾ ਗਹਿਣੇ ਕੀਤੀ, ਕੁਛ ਵਿਆਜੀ ਫੜੇ, ਕੁਛ ਰਿਸ਼ਤੇਦਾਰਾਂ ਕੋਲ ਫੜ ਕੇ ਇੱਦਾਂ ਭੇਜਿਆ ਸੀਗਾ। ਏਜੰਟ ਸਾਡੇ ਨਾਲ ਗੱਲ ਹੋਈ, ਉਹਨੇ ਕਿਹਾ ਵੀ ਮੈਂ ਪੇਮੈਂਟ ਵਾਪਸ ਕਰ ਦਿਆਂਗਾ, ਰਿਫੰਡ ਕਰ ਕਹਿ ਤਾ ਬਿਲਕੁਲ।
ਅੱਛਾ, ਏਜੰਟ ਨੇ ਕਹਿਤਾ? ਵਧੀਆ ਗੱਲ ਹੈ ਵੈਸੇ।
ਕਿਉਂਕਿ ਉਹਨੇ ਪੇਮੈਂਟ ਵੀ ਪਹੁੰਚ ਕੇ ਲਈ ਸੀਗੀ ਔਰ ਪੇਮੈਂਟ ਵਾਪਸ ਕਰਨ ਦੀ ਵੀ ਗੱਲ ਕਹਿ ਤੀ ਉਹਨੇ। ਚਲੋ ਫਿਰ ਵੀ ਏਜੰਟ ਸਾਡਾ ਸਾਥ ਦੇ ਰਿਹਾ ਬਿਲਕੁਲ। ਸਾਡੀ ਅੱਜ ਵੀ ਗੱਲ ਹੋਈ ਹੈ, ਉਹ ਕਹਿੰਦਾ ਜਿੰਨਾ ਜਲਦੀ ਹੋਇਆ ਮੈਂ ਪੇਮੈਂਟ ਰਿਫੰਡ ਕਰਾਂਗਾ।
ਸੋ ਬਾਈ
ਹੁਣ ਅਸੀਂ ਕੀ ਕਰਾਂਗੇ? ਸਾਰਾ ਕੁਝ ਤਾਂ ਵਿਕ ਗਿਆ ਇਹਨਾਂ ਦਾ। ਕਿੱਥੋਂ ਮਤਲਬ ਅਸੀਂ ਘਰ ਦਾ ਖਰਚਾ ਚੱਕਣਾ ਜੀ।
ਅੱਗੇ ਆ ਜਾਓ ਬਾਪੂ ਜੀ। ਜਿਹੜੇ ਨਵੇਂ ਨਵੇਂ ਗਏ ਸੀ ਪਿਛਲੇ ਦੋ ਤਿੰਨ ਮਹੀਨਿਆਂ ਚੋਂ, ਜਿਹੜੇ ਕੈਂਪਾਂ 'ਚ ਸੀਗੇ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ, ਉਹੀ ਡਿਪੋਰਟ ਨਾਲ ਦੀ ਨਾਲ ਕਰ ਦਿੱਤੇ ਨੇ।
ਹਾਂਜੀ, ਇੱਦਾਂ ਹੀ ਹੈ ਬਿਲਕੁਲ। ਪੰਦਰਾਂ ਦਿਨ ਰੱਖਦੇ ਆ, ਸੋਲ੍ਹਵੇਂ ਦਿਨ ਸਤਾਰ੍ਹਵੇਂ ਦਿਨ ਡਿਪੋਰਟ ਕਰੀ ਜਾਂਦੇ ਆ। ਜਾਣ ਲੱਗੇ ਕੁਛ ਖਾਸ ਪ੍ਰੋਬਲਮ ਨਹੀਂ ਆਈ ਕਿਉਂਕਿ ਜੰਗਲ ਵਗੈਰਾ ਕੁਛ ਨਹੀਂ ਸੀਗਾ, ਸਿੱਧਾ ਫਲਾਈਟ ਸੀਗੀ ਮੈਕਸੀਕੋ ਦੀ ਔਰ ਲਗਭਗ ਚਾਲੀ ਲੱਖ ਖਰਚਾ ਆਇਆ। ਔਰ ਬਾਕੀ ਉੱਥੇ ਉੱਥੇ ਜਾ ਕੇ ਉੱਥੇ ਜੋ ਅੱਗੇ ਕੈਂਪ 'ਚ ਲੈ ਕੇ ਗਏ ਚੌਂਕੀ 'ਚ, ਉੱਥੋਂ ਸਾਨੂੰ ਕੁਛ ਵੀ ਫੋਨ ਨਹੀਂ ਆਇਆ।
ਇੱਧਰ ਆਓ। ਬਲਜਿੰਦਰ, ਇੱਧਰ ਆ ਜਾਓ। ਹਾਂ ਹਾਂ, ਅੱਛਾ, ਹਾਂਜੀ।
ਚੌਂਕੀ 'ਚ ਲੈ ਕੇ ਗਏ, ਚੌਂਕੀ 'ਚ ਰੱਖਿਆ, ਬਿਆਨ ਵੀ ਨਹੀਂ ਹੋਏ। ਹੁਣ ਸਾਡੀ ਮੁੰਡੇ ਨਾਲ ਗੱਲ ਹੋਈ ਹੈ, ਕਹਿੰਦਾ ਕੋਈ ਬਿਆਨ ਨਹੀਂ ਹੋਇਆ ਸਾਡਾ। ਸਾਨੂੰ ਸਵੇਰੇ ਲਿਸਟ ਹੀ ਆਈ ਸੀਗੀ, ਬਾਹਰੋਂ ਮੁੰਡੇ ਨੇ ਪਾਈ ਸੀਗੀ, ਉਦੋਂ ਖਬਰਾਂ 'ਚ ਨਹੀਂ ਆਇਆ ਸੀਗਾ। ਉਦੋਂ ਪੇਪਰ ਜਿੱਦਾਂ ਮਤਲਬ ਨਾਮ ਹੀ ਆਏ ਸੀਗੇ, ਅਸੀਂ ਕਿਹਾ ਸ਼ਾਇਦ ਉੱਦਾਂ ਹੀ ਨਾਮ ਆਏ ਹੋਣੇ ਆ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਪਤਾ ਲੱਗਿਆ ਫਿਰ ਅੱਜ ਦੀ ਵੀ ਫਲੈਟ 'ਚ ਆ ਰਹੇ ਬੰਦੇ, ਤਾਂ ਕਰਕੇ ਇੱਧਰ ਆਏ। ਉਹ ਵੀ ਸਾਨੂੰ ਇੱਥੇ ਮਿਲਾਇਆ ਤੱਕ ਨਹੀਂ ਗਿਆ, ਨਾ ਹੀ ਸਾਨੂੰ ਦੇ ਰਹੇ ਬੰਦੇ।
ਤਾਂ ਅਮਰੀਕਾ ਡਿਪੋਰਟ ਹੋਏ ਭਾਰਤੀਆਂ ਦੇ ਨਾਲ ਅਸੀਂ ਲਗਾਤਾਰ ਪਰਿਵਾਰਾਂ ਦੇ ਨਾਲ ਗੱਲਾਂ ਬਾਤਾਂ ਕਰ ਰਹੇ। ਇੱਕ ਪਰਿਵਾਰ ਸਾਡੇ ਨਾਲ ਹੈ, ਇਹਨਾਂ ਦਾ ਕਜ਼ਨ ਸੀ, ਇਹਨਾਂ ਦਾ ਭਰਾ ਸੀ ਜੋ ਗਿਆ। ਅਸੀਂ ਗੱਲਬਾਤ ਕਰਾਂਗੇ। ਸਾਡਾ ਗੱਲਬਾਤ ਕਰਨ ਦਾ ਇੱਕੋ ਇੱਕ ਜਿਹੜਾ ਵਿਸ਼ਾ ਇਹੀ ਹੈ ਕਿ ਪਰਿਵਾਰਾਂ ਦੀ ਮਦਦ ਹੋ ਸਕੇ, ਕੋਈ ਐਨ ਆਰ I ਭਰਾ ਇਹਨਾਂ ਦੀ ਆ ਕੇ ਬਾਂਹ ਫੜ ਸਕੇ। ਲੱਖਾਂ ਰੁਪਇਆ ਲੱਗਿਆ ਬਾਈਆਂ ਦਾ, ਅੱਖਾਂ ਦੇ ਵਿੱਚ ਪਾਣੀ ਤੁਸੀਂ ਦੇਖ ਸਕਦੇ ਹੋ। ਗੱਲਬਾਤ ਕਰਦੇ ਹਾਂ। ਵੀਰੇ, ਕਿੱਥੋਂ ਆਏ ਹੋ ਤੁਸੀਂ?
ਫਿਰੋਜ਼ਪੁਰ ਤੋਂ ਜੀ,
ਇੱਧਰ ਆ ਜਾਓ ਬਾਈ। ਅੱਛਾ, ਕਿਹੜਾ ਪਿੰਡ ਆ ਬਈ ਆਪਣਾ?
ਚਾਂਦੀ ਵਾਲਾ।
ਤੁਸੀਂ ਅੱਛਾ ਅੱਛਾ, ਤੁਹਾਡਾ ਕੀ ਲੱਗਦਾ ਸੀ ਵੀਰੇ?
ਮੇਰੇ ਮਾਮੇ ਦਾ ਮੁੰਡਾ ਸੀਗਾ ਸੌਰਵ।
ਕਿੰਨਾ ਟਾਈਮ ਪਹਿਲਾਂ ਗਏ ਸੀ ਵੀਰੇ?
ਇਹ ਇੱਥੋਂ ਚਾਰ ਜਨਵਰੀ ਨੂੰ ਚੜ੍ਹੇ ਸੀਗੇ, ਡਾਇਰੈਕਟ ਫਲਾਈਟ ਸੀਗੀ ਔਰ ਅਠਾਈ ਜਨਵਰੀ ਨੂੰ ਕ੍ਰੋਸ ਹੋ ਗਏ ਸੀਗੇ।
ਅਠਾਈ ਜਨਵਰੀ ਨੂੰ ਜਾਣੀ ਕਿ ਅਮਰੀਕਾ ਦੇ ਵਿੱਚ ਲੈਂਡ ਕਰ ਗਏ ਸੀ।
ਹਾਂਜੀ ਹਾਂਜੀ, ਕ੍ਰੋਸ ਹੋ ਗਏ ਸੀਗੇ, ਬਾਰਡਰ ਕ੍ਰੋਸ।
ਤੁਹਾਡੀ ਲਾਸਟ ਗੱਲ ਕਦੋਂ ਹੋਈ ਹੈ ਵੀਰੇ?
ਲਾਸਟ ਮੇਰੀ ਅਠਾਈ ਨੂੰ ਹੋਈ ਸੀਗੀ।
ਤੇ ਉਦੋਂ ਉਹਨਾਂ ਨੇ ਕੁਝ ਦੱਸਿਆ ਕਿ ਕੀ ਮਾਹੌਲ ਹੈ, ਕਿਵੇਂ ਦਾ ਮਾਹੌਲ, ਕੀ ਚੱਲ ਰਿਹਾ?
ਜਾਣ ਲੱਗੇ ਕੁਛ ਖਾਸ ਪ੍ਰੋਬਲਮ ਨਹੀਂ ਆਈ ਕਿਉਂਕਿ ਜੰਗਲ ਵਗੈਰਾ ਕੁਛ ਨਹੀਂ ਸੀਗਾ, ਸਿੱਧਾ ਫਲਾਈਟ ਸੀਗੀ ਮੈਕਸੀਕੋ ਦੀ ਔਰ ਲਗਭਗ ਚਾਲੀ ਲੱਖ ਖਰਚਾ ਆਇਆ।
ਹੂੰ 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 ਇੱਧਰ ਆਓ ਬਾਈ।
ਔਰ ਬਾਕੀ ਉੱਥੇ ਉੱਥੇ ਜਾ ਕੇ ਉੱਥੇ ਜੋ ਅੱਗੇ ਕੈਂਪ 'ਚ ਲੈ ਕੇ ਗਏ ਚੌਂਕੀ 'ਚ, ਉੱਥੋਂ ਸਾਨੂੰ ਕੁਛ ਵੀ ਫੋਨ ਨਹੀਂ ਆਇਆ।
ਹਾਂ ਹਾਂ, ਬਲਜਿੰਦਰ, ਇੱਧਰ ਆ ਜਾਓ। ਹਾਂ ਹਾਂ, ਅੱਛਾ, ਹਾਂਜੀ ਬਾਈ। ਹੂੰ
ਚੌਂਕੀ 'ਚ ਲੈ ਕੇ ਗਏ, ਚੌਂਕੀ 'ਚ ਰੱਖਿਆ, ਬਿਆਨ ਵੀ ਨਹੀਂ ਹੋਏ।
ਹੂੰ
ਹੁਣ ਸਾਡੀ ਮੁੰਡੇ ਨਾਲ ਗੱਲ ਹੋਈ ਹੈ, ਕਹਿੰਦਾ ਕੋਈ ਬਿਆਨ ਨਹੀਂ ਹੋਇਆ ਸਾਡਾ।
ਅਸੀਂ ਬਈ ਗੱਲ ਜਿੰਨਾਂ ਤੱਕ ਕੀਤੀ ਹੈ, ਅਸੀਂ ਪਹਿਲਾਂ ਵੀ ਜਿਹੜਾ ਜਹਾਜ਼ ਆ ਅਸੀਂ ਕਵਰ ਕਰਿਆ, ਸਾਨੂੰ ਜਿੰਨਾ ਕੁ ਪਤਾ ਲੱਗਿਆ ਕਿ ਜਿਹੜੇ ਨਵੇਂ ਨਵੇਂ ਗਏ ਸੀ ਪਿਛਲੇ ਦੋ ਤਿੰਨ ਮਹੀਨਿਆਂ ਚੋਂ, ਜਿਹੜੇ ਕੈਂਪਾਂ 'ਚ ਸੀਗੇ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ, ਉਹੀ ਡਿਪੋਰਟ ਨਾਲ ਦੀ ਨਾਲ ਕਰ ਦਿੱਤੇ ਨੇ।
ਹਾਂਜੀ, ਇੱਦਾਂ ਹੀ ਹੈ ਬਿਲਕੁਲ। ਪੰਦਰਾਂ ਦਿਨ ਰੱਖਦੇ ਆ, ਸੋਲ੍ਹਵੇਂ ਦਿਨ, ਸਤਾਰ੍ਹਵੇਂ ਦਿਨ ਡਿਪੋਰਟ ਕਰੀ ਜਾਂਦੇ ਆ।
ਰੁਪਏ ਬਹੁਤ ਲੱਗ ਗਏ ਹੋਣੇ ਵੀਰੇ।
ਰੁਪਈਏ ਦਾ ਲੱਗ ਗਿਆ ਚਾਲੀ ਬਿਆਲੀ ਲੱਖ ਰੁਪਈਆ।
ਚਾਲੀ ਬਾਈ ਲੱਖ ਕਿਵੇਂ ਇਕੱਠਾ ਕੀਤਾ ਵੀਰੇ?
ਹਾਂਜੀ। ਬਸ ਇੱਦਾਂ ਹੀ ਕੁਛ ਜ਼ਮੀਨ ਵਗੈਰਾ ਗਹਿਣੇ ਕੀਤੀ, ਕੁਛ ਵਿਆਜੀ ਫੜੇ, ਕੁਛ ਰਿਸ਼ਤੇਦਾਰਾਂ ਕੋਲ ਫੜ ਕੇ ਇੱਦਾਂ ਭੇਜਿਆ ਸੀਗਾ।
ਨੂੰ ਰਿਸ਼ਤੇਦਾਰਾਂ ਨੂੰ ਦੇਣੇ ਵੀ ਪੈਣਗੇ, ਵਿਆਜੂ ਵੀ ਦੇਣਾ ਪਊਗਾ, ਬੱਚਾ ਵੀ ਘਰੇ ਆ ਗਿਆ, ਬਣਿਆ ਵੀ ਕੁਛ ਨਹੀਂ,
ਹਾਂਜੀ ਹਾਂਜੀ, ਇਹ ਤਾਂ ਹੈ ਬਿਲਕੁਲ।
ਸਾਰਾ ਕੁਝ ਇਕੱਠੀ ਬਿਪਤਾ ਪੈ ਗਈ।
ਹੁਣ ਸਾਰਿਆਂ ਦੇ ਨਾਲ ਹੀ ਆ। ਅਸੀਂ ਤਾਂ ਇਹੀ ਮੰਨਦੇ ਹਾਂ ਕਿ ਇੱਕ ਟਰੰਪ ਸਰਕਾਰ ਦੀ ਜੋ ਹੋਇਆ ਉਹਦੇ ਕਰਕੇ ਹੋਇਆ, ਬਾਕੀ ਮੋਦੀ ਨੇ ਕਰਵਾਇਆ ਜੋ ਵੀ ਕਰਵਾਇਆ। ਹੁਣ ਵੀ ਉਹ ਤਾਂ ਅੱਜ ਦੇ ਬਿਆਨ ਕੱਲ੍ਹ ਦੇ ਦਿੱਤੀ ਜਾਂਦਾ ਵੀ ਜਿੰਨੇ ਬੰਦੇ ਡਿਪੋਰਟ ਕਰੋ, ਮੈਂ ਉਹਨਾਂ ਨੂੰ ਸਾਂਭੂਗਾ ਇੰਡੀਆ 'ਚ। ਅੱਗੇ ਆਪਾਂ ਨੂੰ ਕਿੰਨਿਆਂ ਕੁ ਨੂੰ ਸਾਂਭਿਆ ਉਹਨੇ, ਕਿੰਨਿਆਂ ਕੁ ਨੂੰ ਨੌਕਰੀਆਂ ਦਿੱਤੀਆਂ ਉਹਨੇ।
ਗੱਲ ਦੇਖੋ, ਦੋ ਤਿੰਨ ਗੱਲਾਂ ਨੇ ਹਨਾ। ਮਤਲਬ ਤੁਸੀਂ ਪਰਿਵਾਰ ਹੋ, ਜੋ ਤੁਹਾਡਾ ਬੱਚਾ ਗਿਆ, ਤੁਸੀਂ ਚਾਵਾਂ ਨਾਲ ਭੇਜਿਆ ਕਿ ਸਾਡਾ ਘਰ ਪਾਲੂਗਾ, ਮਾਂ ਪਿਓ ਦੇ ਸੁਪਨੇ ਪੂਰੇ ਕਰੂ, ਭੈਣਾਂ ਭਰਾਵਾਂ ਦੇ ਵਿਆਹ ਹੋਣਗੇ, ਚੰਗੀ ਕਮਾਈ ਕਰੂਗਾ ਹਨਾ।
ਹੂੰ। ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਦੋਂ ਤੁਹਾਨੂੰ ਪਹਿਲੀ ਵਾਰ ਪਤਾ ਲੱਗਿਆ ਤਾਂ ਉਦੋਂ ਕੀ ਬੀਤਿਆ?
ਸਾਨੂੰ ਸਵੇਰੇ ਲਿਸਟ ਹੀ ਆਈ ਸੀਗੀ, ਬਾਹਰੋਂ ਮੁੰਡੇ ਨੇ ਪਾਈ ਸੀਗੀ। ਉਦੋਂ ਖਬਰਾਂ 'ਚ ਨਹੀਂ ਆਇਆ ਸੀਗਾ।
ਹੂੰ ਹੂੰ
ਉਦੋਂ ਪੇਪਰ ਜਿੱਦਾਂ ਮਤਲਬ ਨਾਮ ਹੀ ਆਏ ਸੀਗੇ। ਅਸੀਂ ਕਿਹਾ ਸ਼ਾਇਦ ਉੱਦਾਂ ਹੀ ਨਾਮ ਆਏ ਹੋਣੇ ਆ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਪਤਾ ਲੱਗਿਆ ਫਿਰ ਅੱਜ ਦੀ ਵੀ ਫਲੈਟ 'ਚ ਆ ਰਹੇ ਬੰਦੇ, ਤਾਂ ਕਰਕੇ ਇੱਧਰ ਆਏ। ਉਹ ਵੀ ਸਾਨੂੰ ਇੱਥੇ ਮਿਲਾਇਆ ਤੱਕ ਨਹੀਂ ਗਿਆ, ਨਾ ਹੀ ਸਾਨੂੰ ਹੁਣ ਦੇ ਰਹੇ ਬੰਦੇ।
ਬਈ ਮਾਂ ਪਿਓ ਦਾ ਕੀ ਹਾਲ ਉਹਨਾਂ ਦੇ, ਕਿਉਂਕਿ ਤੁਸੀਂ ਤਾਂ ਕਜ਼ਨ ਬ੍ਰਦਰ ਹੋ।
ਮਾਂ ਪਿਓ ਦੇ ਹੁਣ ਇੱਦਾਂ ਹੀ ਆ, ਹੌਸਲਾ ਹੀ ਆ, ਕਰ ਸਕਦੇ ਕੀ ਕਰ ਸਕਦੇ ਆ। ਬਾਕੀ ਏਜੰਟ ਸਾਡੇ ਨਾਲ ਗੱਲ ਹੋਈ, ਉਹਨੇ ਕਿਹਾ ਵੀ ਮੈਂ ਪੇਮੈਂਟ ਵਾਪਸ ਕਰ ਦਿਆਂਗਾ, ਰਿਫੰਡ ਕਰ ਦਾਂਗਾ।
ਅੱਛਾ, ਏਜੰਟ ਨੇ ਕਹਿਤਾ?
ਕਹਿ ਤਾ ਬਿਲਕੁਲ।
ਵਧੀਆ ਗੱਲ ਹੈ ਵੈਸੇ ਇਹ।
ਕਿਉਂਕਿ ਉਹਨੇ ਪੇਮੈਂਟ ਵੀ ਪਹੁੰਚ ਕੇ ਲਈ ਸੀਗੀ ਔਰ ਪੇਮੈਂਟ ਵਾਪਸ ਕਰਨ ਦੀ ਵੀ ਗੱਲ ਕਹਿ ਤੀ ਉਹਨੇ।
ਅੱਛਾ,
ਅਸੀਂ ਏਜੰਟ ਦਿੱਲੀ ਦਾ ਹੈ।
ਕਿੱਥੋਂ ਦਾ ਏਜੰਟ ਆ ਵੀਰੇ? ਅੱਛਾ, ਤੇ ਬਾਈ ਪਰਿਵਾਰ ਬਾਰੇ ਸਾਨੂੰ ਦੱਸੋ, ਪਰਿਵਾਰ ਦੇ ਵਿੱਚ ਕੌਣ ਕੌਣ ਸੀ?
ਹਾਂ। ਪਰਿਵਾਰ ਦੇ ਵਿੱਚ ਦੋ ਬ੍ਰਦਰ ਆ, ਵੱਡਾ ਸੌਰਵ ਸੀਗਾ, ਇੱਕ ਸਿਸਟਰ ਆ।
ਹੂੰ ਹੂੰ ਸਿਸਟਰ ਵਿਆਹੀ ਹੈ?
ਨਹੀਂ, ਛੋਟੇ ਆ, ਕੁਆਰੇ ਆ।
ਅੱਛਾ, ਉਹ ਵੀ ਇਹ ਸੋਚਿਆ ਹੋਊਗਾ ਕਿ ਚਲੋ ਬਾਹਰ ਜਾਊਗਾ ਮੁੰਡਾ, ਪੈਸੇ ਭੇਜੂ, ਵਿਆਹ ਕਰਾਂਗੇ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਅੱਛਾ, ਜਦੋਂ ਮਾਂ ਪਿਓ ਕੀ ਕੰਮ ਕਰਦੇ ਨੇ ਉਹਨਾਂ ਦੇ?
ਖੇਤੀਬਾੜੀ ਹੈ, ਨੋਰਮਲ ਖੇਤੀਬਾੜੀ ਹੈ, ਮਿਡਲ ਕਲਾਸ ਹੀ ਹੈ।
ਅਸੀਂ ਬਹੁਤ ਸਾਰੇ ਪਰਿਵਾਰ ਨਾਲ ਗੱਲ ਕੀਤੀ, ਉਹਨਾਂ ਨੇ ਨਾ ਰਿਸ਼ਤੇਦਾਰ, ਜਿਵੇਂ ਤੁਸੀਂ ਰਿਸ਼ਤੇਦਾਰ ਆਏ ਹੋਏ ਹੋ, ਉਹ ਪਰਿਵਾਰ ਨਹੀਂ ਆਏ।
ਹਾਂਜੀ। ਹਾਂ ਹਾਂ। ਅੱਛਾ।
ਅਸੀਂ ਆਖਿਆ ਕਿ ਕਿਉਂ ਨਹੀਂ ਆਏ? ਕਹਿੰਦੇ ਜੀ ਅਸੀਂ ਕਿਵੇਂ ਲੈ ਆਉਂਦੇ, ਉਹ ਸਦਮੇ 'ਚ ਹੀ ਬਾਹਰ ਨਹੀਂ ਨਿਕਲੇ।
ਹਾਂਜੀ ਹਾਂਜੀ, ਇੱਦਾਂ ਹੀ ਹੈ, ਸਾਰਿਆਂ ਨਾਲ ਇੱਦਾਂ ਹੋ ਰਹੀ ਹੈ। ਕਿਉਂਕਿ ਜਿੱਦਾਂ ਇੱਕਦਮ ਪਤਾ ਲੱਗਿਆ ਕਿ ਇਹ ਸੀਗਾ ਕਿ ਅੱਗੇ ਉੱਥੇ ਪੰਦਰਾਂ ਦਿਨ ਲਗਭਗ ਚੌਂਕੀ ਰੱਖਦੇ, ਉਸ ਤੋਂ ਬਾਅਦ ਕੈਂਪ ਲੈ ਜਾਂਦੇ ਜਾਂ ਬਿਆਨ ਹੁੰਦੇ, ਕੁਛ ਵੀ ਆ, ਫੋਨ ਆ ਜਾਂਦਾ ਬੰਦੇ ਦਾ। ਫੋਨ ਵੀ ਨਹੀਂ ਆਇਆ, ਸਿੱਧਾ ਡਿਪੋਰਟ ਹੀ ਕੀਤੇ ਉਹਨਾਂ ਨੇ। ਬਾਕੀ
ਬਈ ਦੇਖੋ, ਦੁੱਖ ਦੀ ਘੜੀ ਤਾਂ ਬਹੁਤ ਆ ਹਨਾ। ਅਸੀਂ ਵੀ ਨਾਲ ਤਾਂ ਹੀ ਤੁਹਾਡੀ, ਅਸੀਂ ਦੋਸਤੋ ਤਾਂ ਪੰਜਾਬੀਓ ਇੰਟਰਵਿਊ ਕਰ ਰਹੇ ਹਾਂ, ਬਾਰ-ਬਾਰ ਪੁੱਛ ਰਹੇ ਹਾਂ, ਹਰੇਕ ਦਾ ਦਰਦ ਤੁਸੀਂ ਦੇਖੋ, ਤੁਸੀਂ ਮਦਦ ਕਰੋ ਜਿੱਥੋਂ ਤੱਕ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਸਾਡੇ ਨੇ ਭਰਾ ਦੇਖਦੇ ਹੋਣਗੇ, ਬਹੁਤ ਸਾਰੇ ਤੇ ਕਰਜ਼ੇ 'ਚ ਫਸੇ ਹੋਣਗੇ, ਪਤਾ ਹੀ ਨਹੀਂ ਕਿੰਨੇ ਪਰਿਵਾਰਾਂ ਨੇ ਕੀ ਕੁਝ ਵੇਚ ਕੇ ਭੇਜਿਆ ਕਿ ਨਹੀਂ ਬਈ।
ਹਾਂਜੀ ਹਾਂਜੀ, ਬਿਲਕੁਲ ਇੱਦਾਂ ਹੀ ਹੈ।
ਅਸੀਂ ਲਗਾਤਾਰ ਗੱਲਾਂ ਕੀਤੀਆਂ, ਕੋਈ ਕਹਿੰਦਾ ਬਾਈ ਮੈਂ ਪਲਾਟ ਇੱਕੋ ਸੀ ਉਹ ਵੇਚਤਾ, ਟੂਮਾਂ ਵੇਚਤੀਆਂ, ਆਈਂ ਹੋਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇੱਦਾਂ ਹੀ ਇੱਦਾਂ ਹੀ ਬਸ ਵਿਆਜੀ ਵੂਜੀ ਫੜ ਕੇ ਭੇਜਿਆ। ਚਲੋ ਫਿਰ ਵੀ ਏਜੰਟ ਸਾਡਾ ਸਾਥ ਦੇ ਰਿਹਾ।
ਬਿਲਕੁਲ, ਸਾਡੀ ਅੱਜ ਵੀ ਗੱਲ ਹੋਈ ਹੈ, ਉਹ ਕਹਿੰਦਾ ਜਿੰਨਾ ਜਲਦੀ ਹੋਇਆ ਮੈਂ ਪੇਮੈਂਟ ਰਿਫੰਡ ਕਰਾਂਗਾ।
ਅੱਛਾ ਬਾਈ, ਇੱਕ ਸਾਨੂੰ ਹੋਰ ਮਾੜਾ ਜਿਹਾ ਦੱਸੋ ਗੱਲ, ਜਦੋਂ ਬੱਚਾ ਤੁਹਾਡੇ ਨਾਲ ਗੱਲਬਾਤ ਕਰੀ ਹੋਊਗੀ, ਡੰਕੀ ਲਾ ਰਿਹਾ ਸੀ, ਉਹ ਦਿਨਾਂ ਦੇ ਵਿੱਚ ਕਿਹੋ ਜਿਹਾ ਮਾਹੌਲ ਸੀਗਾ, ਡੌਂਕਰ ਕਿਹੋ ਜਿਹੇ ਸੀ, ਕੀ ਮਾਹੌਲ ਕਿਵੇਂ ਉਹਨੇ?
ਹੂੰ।
ਕਿਉਂਕਿ ਅਸੀਂ ਦੇਖਿਆ ਕੋਈ ਕਹਿੰਦਾ ਬਾਈ ਬਿਸਕੁਟ ਤੇ ਹਫ਼ਤਾ ਕੱਢਤਾ, ਕੋਈ ਕਹਿੰਦਾ ਬ੍ਰੈਡ ਤੇ ਪੰਦਰਾਂ ਦਿਨ ਕੱਢਤੇ।
ਸਾਡੇ ਮੁੰਡਿਆਂ ਨੂੰ ਲਗਭਗ ਖਾਣਾ ਮਿਲਦਾ ਹੀ ਰਿਹਾ, ਜ਼ਿਆਦਾ ਵੈਸੇ ਚਿਕਨ ਵਗੈਰਾ ਹੀ ਮਿਲਦਾ ਸੀਗਾ ਅਤੇ ਵੈਸ਼ਨੂੰ ਤਾਂ ਬਹੁਤ ਘੱਟ ਸੀਗਾ। ਬਾਕੀ ਫਿਰ ਵੀ ਬਿਸਕੁਟ ਵਗੈਰਾ, ਬ੍ਰੈਡ ਵਗੈਰਾ ਇੱਦਾਂ ਮਿਲਦਾ ਸੀਗਾ। ਫਿਰ ਉਸ ਤੋਂ ਬਾਅਦ ਇੱਕ ਜਗ੍ਹਾ ਥੋੜ੍ਹੀ ਪ੍ਰੋਬਲਮ ਆਈ ਸੀਗੀ, ਤਾਪਾਚੁਲਾ ਆਈ ਸੀਗੀ, ਮੈਕਸੀਕੋ ਐਂਟਰ ਕਰੇ ਜਦੋਂ, ਉਦੋਂ ਇੱਕ ਦੋ ਦਿਨ ਪ੍ਰੋਬਲਮ ਆਈ ਸੀਗੀ, ਉਸ ਤੋਂ ਬਾਅਦ ਸਹੀ ਸੀਗਾ।
ਹੂੰ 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 ਤੇ ਤੁਸੀਂ ਬਾਈ ਜੀ ਕੌਣ ਹੋ?
ਬਸ ਇਹਨਾਂ ਦੇ ਨਾਲ ਹੀ ਆ ਜੀ।
ਤੁਹਾਨੂੰ ਜਦੋਂ ਪਤਾ ਲੱਗਿਆ ਇਹ ਗੱਲ ਦਾ, ਤੁਸੀਂ ਕੀ ਸੋਚਿਆ, ਮਤਲਬ ਤੁਹਾਡੇ ਮਨ 'ਚ ਕੀ ਆਇਆ?
ਮਨ 'ਚ ਇਹੋ ਕੁਛ ਆਇਆ ਵੀ ਹੁਣ ਅਸੀਂ ਕੀ ਕਰਾਂਗੇ, ਸਾਰਾ ਕੁਝ ਤਾਂ ਵਿਕ ਗਿਆ ਇਹਨਾਂ ਦਾ। ਕਿੱਥੋਂ ਮਤਲਬ ਅਸੀਂ ਘਰ ਦਾ ਖਰਚਾ ਚੱਕਣਾ ਜੀ।
ਅੱਗੇ ਆ ਜਾਓ ਬਾਪੂ ਜੀ। ਹਾਂਜੀ
ਹਾਂਜੀ। ਵੀ ਘਰ ਦਾ ਸਿਸਟਮ ਕਿੱਦਾਂ ਚੱਲੂਗਾ ਜੀ। ਜੀ ਬਹੁਤ ਔਖਾ ਟਾਈਮ।
ਬਾਈ, ਰੋ ਨਾ, ਕੋਈ ਗੱਲ ਨਹੀਂ ਵੀਰੇ, ਨਹੀਂ ਨਹੀਂ ਕੋਈ ਗੱਲ ਨਹੀਂ।
ਨਹੀਂ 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 ਕੋਈ
ਦੇਖੋ ਬਾਈ ਹੁਣੇ ਭਾਵੁਕ ਹੋ ਰਹੇ ਨੇ, ਪਰ ਦੋਸਤੋ ਇਹ ਗੱਲਾਂ ਸਾਨੂੰ ਸੋਚਣੀਆਂ ਪੈਣਗੀਆਂ। ਚਾਲੀ ਪੰਤਾਲੀ ਲੱਖ, ਪੰਜਾਹ ਲੱਖ ਜਿਹਦਾ ਲੱਗਿਆ ਤੇ ਬਰੰਗ ਮੁੜਿਆ ਵੇ ਕਿ ਨਹੀਂ ਬਾਈ? ਦੇਖੋ ਇੱਕ ਤਾਂ ਲਾਇਆ ਸੀ ਰੁਪਿਆ, ਘਰੇ ਵਰਤਨੇ ਸੀ, ਮਾਂ ਦਾ ਇਲਾਜ, ਭੈਣਾਂ ਦਾ ਵਿਆਹ, ਸੌ ਕੁਛ ਕਰਨਾ ਹੁੰਦਾ ਬੰਦੇ ਨੇ, ਬਹੁਤ ਸਾਰੀ ਪਲੈਨਿੰਗ ਕਰੀ ਹੁੰਦੀ ਹੈ, ਪਰ ਜਦੋਂ ਕੱਖ ਵੀ ਨਹੀਂ ਮਿਲਦਾ ਬਹੁਤ ਔਖਾ ਹੁੰਦਾ।
ਬਿਲਕੁਲ। ਹਾਂਜੀ ਹਾਂਜੀ, ਇੱਦਾਂ ਹੀ ਹੈ।
ਹੂੰ
ਇੱਕ ਵਾਰੀ ਤਾਂ ਔਖਾ ਹੁੰਦਾ, ਬਾਕੀ ਦੇਖਦੇ ਹਾਂ ਜੋ ਵੀ ਹੋਇਆ ਸਾਰਿਆਂ ਦੇ ਨਾਲ ਹੀ ਆ।
ਅਸੀਂ ਨਾ ਬਾਈ ਗੱਲਾਂ ਬਾਤਾਂ ਕੀਤੀਆਂ, ਕਹਿੰਦੇ ਡੌਂਕਰ ਬਹੁਤ ਜ਼ਿਆਦਾ ਭੈੜੀ ਕਰਦੇ ਨੇ। ਅਸੀਂ ਇੱਕ ਪਰਿਵਾਰ ਨਾਲ ਗੱਲਾਂ ਕੀਤੀਆਂ, ਉਹ ਕਹਿੰਦੇ ਵੀ ਜੇ ਲੇਡੀ ਦਾ ਕਹਿੰਦੇ ਤੁਸੀਂ ਭੇਜੋ ਹੀ ਨਾ, ਕਹਿੰਦੇ ਜਨਾਨੀ ਖੜੀ ਸੀ ਨਾਲ, ਉਹਦੇ ਘਰ ਵਾਲਾ ਖੜਾ, ਮਤਲਬ ਡੌਂਕਰ ਬਦਤਮੀਜ਼ੀ ਕਰਦੇ ਆ, ਘਰ ਵਾਲਾ ਕਰ ਵੀ ਕੁਛ ਨਹੀਂ ਸਕਦਾ, ਬੇਬਸ ਹੁੰਦਾ।
ਹੂੰ ਹੂੰ। ਇਹ ਗੱਲਾਂ ਜ਼ਿਆਦਾ ਪਨਾਮਾ ਵਾਲੇ ਪਾਸਿਓਂ ਹੁੰਦੀਆਂ, ਉੱਧਰੋਂ ਬੰਦੇ ਜਿਹੜੇ ਜਾਂਦੇ ਆ, ਕਿਉਂਕਿ ਸਾਡੇ ਬੰਦੇ ਦੀ ਸਿੱਧੀ ਫਲੈਟ ਸੀਗੀ, ਗੁਆਟੇਮਾਲੇ ਦੀ ਫਲੈਟ ਸੀਗੀ, ਕਿਉਂਕਿ ਜੰਗਲ ਜੁੰਗਲ ਤਾਂ ਆਏ ਨਹੀਂ ਕੁਝ ਵੀ, ਨਾ ਹੀ ਪੈਦਲ ਵਾਲਾ ਸੀਗਾ ਕੰਮ।
ਅੱਛਾ ਜੀ।
ਉੱਥੋਂ ਅੱਗੇ ਟੈਕਸੀ ਸੀਗੀ, ਬਸ ਟੈਕਸੀ 'ਤੇ ਗਏ, ਉਸ ਤੋਂ ਬਾਅਦ ਨੋਰਮਲ ਸੀਗਾ ਤਾਂ ਸਾਡੇ ਵਾਲੇ ਪਾਸੇ ਤਾਂ।
ਚਲੋ ਵੀਰੇ, ਇਸ ਤਾਂ ਇੱਕੋ ਗੱਲ ਕਰਾਂਗੇ ਕਿ ਜਿੰਨਾ ਪੈਸਾ ਲੱਗਿਆ ਪਰਿਵਾਰ ਦਾ ਵਸੂਲ ਤਾਂ ਹਾਲਾਂਕਿ ਨਹੀਂ ਹੋਣਾ, ਪਰ ਏਜੰਟ ਬਾਈਆਂ ਦਾ ਕਹਿੰਦਾ ਉਹ ਵਧੀਆ ਏਜੰਟ ਹੈ। ਅਸੀਂ ਪਹਿਲੀ ਵਾਰ ਇਹ ਗੱਲ ਸੁਣੀ ਹੈ ਕੋਈ ਏਜੰਟ ਕਹਿ ਰਿਹਾ ਬਾਈ, ਅਸੀਂ ਬਹੁਤ ਇੰਟਰਵਿਊ ਕਰੀਆਂ, ਅਸੀਂ ਨਹੀਂ ਕਿਸੇ ਨੂੰ ਕਿਹਾ ਕਿ ਕੋਈ ਏਜੰਟ ਗੱਲ, ਏਜੰਟ ਦਾ ਫੋਨ ਵੀ ਨਹੀਂ ਚੱਕਦਾ ਕਿਸੇ ਦਾ।
ਹਾਂਜੀ ਹਾਂਜੀ, ਬਿਲਕੁਲ, ਇਹ ਹੈ ਫੋਨ ਨਹੀਂ ਚੱਕਦੇ।
ਹਾਂ,
ਪਰ ਇਹਨਾਂ ਦੇ ਦੋ ਹਜ਼ਾਰ ਅਠਾਰਾਂ 'ਚ ਇੱਕ ਮੁੰਡਾ ਵਾਪਸ ਆਇਆ, ਉਹਨੂੰ ਸਾਰੀ ਪੇਮੈਂਟ ਵਾਪਸ ਕੀਤੀ ਸੀਗੀ ਇਹਨਾਂ ਨੇ।
ਅੱਛਾ,
ਹਾਂ, ਉਦੋਂ ਵੀ ਮੋਦੀ ਦੇ ਕੰਮ ਸੀਗੇ, ਉਦੋਂ ਵੀ ਇਹ ਗਏ ਸੀਗੇ, ਸ਼ਾਇਦ ਤੁਹਾਨੂੰ ਪਤਾ ਹੋਵੇ।
ਤਾਂ ਏਜੰਟ ਦੀ ਆਹ ਏਜੰਟ ਦੀ ਤਾਰੀਫ ਵੀ ਕਰਨੀ ਜ਼ਰੂਰ ਬਣਦੀ ਹੈ, ਜਿਹੜਾ ਦੇਖ ਸਕਦੇ ਹੋ ਅਸੀਂ ਰੁਪਏ ਵਾਪਸ ਕਰਦਾ। ਤਾਂ ਦੋਸਤੋ ਮਦਦ ਜ਼ਰੂਰ ਕਰਿਓ, ਕਿਉਂਕਿ ਅਸੀਂ ਲਗਾਤਾਰ ਪਰਿਵਾਰਕਾਂ ਨਾਲ, ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਤੁਹਾਡੀ ਕਰਾ ਰਹੇ ਹਾਂ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਅੰਮ੍ਰਿਤਸਰ ਰਿਪੋਰਟ।